ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ? ਉਮੀਦ ਹੈ ਸਾਰੇ ਵਧੀਆ ਹੋਣਗੇ। Welcome back ਸਾਡੇ ਅਨਦਰ ਵਲੌਗ ਦੇ ਵਿੱਚ। ਅੱਜ ਅਸੀਂ ਜਾ ਰਹੇ ਸੀ ਰਾਜਾ ਸਾਹਿਬ ਆਪਣੀ ਫੈਮਿਲੀ ਦੇ ਨਾਲ, ਤੇ ਪਹਿਲਾਂ ਅਸੀਂ ਆਲਰੇਡੀ ਵਿਜ਼ਿਟ ਕਰ ਚੁੱਕੇ ਹਾਂ, ਲੇਕਿਨ ਫੈਮਿਲੀ ਨਾਲ ਪਹਿਲੀ ਵਾਰ ਜਾ ਰਹੇ ਹਾਂ। ਤੇ ਹਾਂਜੀ ਮੈਡਮ, ਸਤਿ ਸ਼੍ਰੀ ਅਕਾਲ ਕਰਦੇ ਜੀ।
ਸਤਿ ਸ਼੍ਰੀ ਅਕਾਲ।
ਆਂਟੀ ਵੀ ਜਾ ਰਹੇ ਅੱਜ ਸਾਡੇ ਨਾਲ, ਗੁਰਪ੍ਰੀਤ ਦੇ ਮੰਮੀ ਜੀ। ਤੇ ਇੱਧਰ ਹੈਗਾ ਕਪਿਲ ਤੇ ਗੁਰਪ੍ਰੀਤ ਗੱਡੀ ਚਲਾਉਂਦਾ ਪਿਆ। ਇਹ ਆਲਵੇਜ਼ ਰਹਿ ਜਾਂਦਾ ਆ, ਕਹਿੰਦਾ ਮੈਨੂੰ ਕੈਮਰੇ 'ਚ ਨਹੀਂ ਲਿਆਉਂਦੇ। ਤੇ ਅੱਜ ਅਸੀਂ ਜਾ ਰਹੇ ਸੀਗੇ ਰਾਜਾ ਸਾਹਿਬ, ਤੇ ਕਿੱਥੇ ਪਹੁੰਚੇ, ਕਿੱਥੇ ਆ? ਨੀਅਰ ਬੰਗਾ ਪਹੁੰਚ ਗਏ, ਜਸਟ ਪਹੁੰਚਣ ਵਾਲੇ ਹੀ ਆ। ਤੇ ਵਲੌਗ ਦੇ ਵਿੱਚ ਅਸੀਂ ਥੋੜਾ ਲੇਟ ਹੋ ਗਏ ਕਿਉਂਕਿ ਅੱਜ ਸਾਨੂੰ ਕੰਮ ਬਹੁਤ ਜ਼ਿਆਦਾ ਸੀਗਾ ਤੇ ਹੁਣ ਜਾਂਦੇ ਜਾਂਦੇ ਬਣਾ ਰਹੇ ਆ। ਤੇ ਬੇਬੀ ਸਾਡਾ ਸੁੱਤਾ ਪਿਆ ਆ, ਮਾਇਰਾ ਸਾਡੀ ਸੌ ਗਈ ਆ। ਤੇ ਬਾਕੀ ਚਲੋ ਪਹੁੰਚ ਕੇ ਮਿਲਦੇ ਆ ਫਿਰ ਉੱਥੇ, ਤੁਹਾਨੂੰ ਦਿਖਾਉਂਦੇ ਆ, ਨਾਲ ਦਰਸ਼ਨ ਕਰਾਉਂਦੇ ਆ। ਆ ਜਾਓ।
ਤੂੰ ਅਜੇ ਧਾਰਮਿਕ ਗਾਣਾ ਤਾਂ ਲਾਇਆ ਨਹੀਂ।
ਨਹੀਂ, ਕੁੜੀ ਸੁੱਤੀ ਆ।
ਆ ਪਰਮਾਤਮਾ ਜੀ ਮੂਹਰੇ ਬੈਠੇ ਇੱਕ ਸਾਡੇ ਕਪਿਲ ਦੇਵ ਤੇ ਗੁਰਪ੍ਰੀਤ ਚੌਧਰੀ ਜੀ ਗੱਡੀ ਚਲਾਉਂਦੇ ਪਏ ਆ।
ਸਿਆਣੇ ਬੰਦੇ।
ਤੇ ਤੁਹਾਡੀ ਵੀਡੀਓ ਕੋਈ ਨਹੀਂ ਬਣਾਈ ਜਾਵੇਗੀ, ਮੂਹਰੇ ਫਰੰਟ ਤੋਂ ਬਣਾਵਾਂਗੇ। ਤੇ ਆਲਮੋਸਟ ਅਸੀਂ ਪਹੁੰਚ ਗਏ ਆ। ਤੇ ਲੋਕ ਕਪਿਲ ਭਾਜੀ ਆ ਬਣਾ ਦਿਓ ਇਹਨਾਂ ਦੀ ਵੀਡੀਓ।
ਲਿਆਓ ਜੀ।
ਅਗਲੀ ਵਲੌਗਿੰਗ ਕਪਿਲ ਕਰਨਗੇ।
ਕਪਲ ਕਰੂੰਗਾ।
ਕੀ ਕਹਾਂ?
ਚੱਲ ਬਣਾ।
ਕਿੱਥੋਂ ਸ਼ੁਰੂ ਕੀਤਾ ਨਾ?
ਕਹਿੰਦਾ ਕੀ?
ਕੈਮਰਾ ਯਾਰ ਦੂਸਰੇ ਪਾਸੇ ਕਿਉਂ ਲਾਇਆ?
ਉਹ ਲੈ।
ਬੋਲੋ।
ਕਪਲ ਬੋਲੋ।
ਕਪਿਲ ਸਾਹਿਬ ਬੋਲੋ।
ਕਪਲ ਸਾਹਿਬ ਬੋਲੋ। ਕਪਲ ਬੋਲਦਾ ਨਹੀਂ।
ਟ੍ਰੈਫਿਕ ਬਹੁਤ ਜ਼ਿਆਦਾ ਹੈਗਾ, ਤੁਸੀਂ ਚੈੱਕ ਕਰ ਸਕਦੇ ਹੋ। ਅੱਜ ਵੀਰਵਾਰ ਹੈਗਾ, ਵੀਰਵਾਰ ਨੂੰ ਦਾ ਵੀ ਥੋੜਾ ਜਿਹਾ ਰਸ਼ ਹੁੰਦਾ ਆ। Recording will be stopped and saved when you answer call. Tamanna mother.
ਹਾਂ ਨਾ, ਅਸੀਂ ਬਦਲ ਜਾਣਾ ਟੋਟਲੀ।
ਇਹਨੇ ਕਹਿਣਾ ਤੁਸੀਂ ਹੈ ਕੌਣ?
ਮੈਂ ਨਹੀਂ ਕਹਿਣਾ।
ਇਹ ਤਾਂ ਜਾਣਦਾ ਹੀ ਨਹੀਂ।
ਇਹਨੇ ਸਾਡੇ ਫੋਨ ਵੀ ਨਹੀਂ ਚੱਕਿਆ ਕਰਨਾ।
ਫਾਈਨਲੀ ਅਸੀਂ ਪਹੁੰਚ ਗਏ ਆ। ਬੈਕ ਸਾਈਡ ਤੁਸੀਂ ਚੈੱਕ ਕਰ ਸਕਦੇ ਆ। ਹੁਣ ਅਸੀਂ ਆਪਣੀ ਗੱਡੀ ਪਾਰਕਿੰਗ 'ਚ ਲਗਾਉਂਦੇ ਆ। ਆਹ ਹੈਗਾ ਦਰਬਾਰ ਸਾਹਿਬ ਦਾ ਗੇਟ। ਇੱਧਰਲੀ ਸਾਈਡ ਹੈਗੀ ਪਾਰਕਿੰਗ। ਕਪਲ ਸੰਗਤ ਬੈਠੀ ਹੋਈ ਆ ਤੇ ਪਾਰਕਿੰਗ 'ਚ ਲਗਾ ਕੇ ਬਾਕੀ ਫਿਰ ਤੁਹਾਨੂੰ ਦਿਖਾਉਂਦੇ ਅੱਗੇ। ਸ਼ਾਪਸ ਵਗੈਰਾ ਤੁਸੀਂ ਚੈੱਕ ਕਰ ਸਕਦੇ ਆ। ਫਾਈਨਲੀ ਅਸੀਂ ਪਹੁੰਚ ਗਏ, ਪਾਰਕਿੰਗ ਦੇ ਵਿੱਚ ਗੱਡੀ ਲਗਾਤੀ ਆ। ਗੁਰਪ੍ਰੀਤ ਉਹਦੀ ਗੱਡੀ 'ਚ ਬਾਹਰ ਆ ਰਹੇ ਆ। ਤੁਸੀਂ ਚੈੱਕ ਕਰ ਸਕਦੇ ਆ ਕਿ ਸਾਫ਼ ਸਫਾਈ ਬਹੁਤ ਜ਼ਿਆਦਾ ਹੈਗੀ ਇੱਥੇ। ਪ੍ਰੋਪਰ ਗੱਡੀਆਂ ਪਾਰਕਿੰਗ 'ਚ ਲੱਗੀਆਂ ਹੋਈਆਂ ਆ। ਇੱਧਰਲੀ ਸਾਈਡ ਪਾਰਕਿੰਗ ਆ, ਬਿਲਕੁਲ ਸਾਹਮਣੇ ਦੂਸਰੀ ਸਾਈਡ ਦਰਬਾਰ ਸਾਹਿਬ ਆ, ਰਾਜਾ ਸਾਹਿਬ। ਮਾਇਰਾ ਸਾਡੀ ਉੱਠ ਗਈ। ਮਾਇਰਾ ਉੱਠ ਗਏ, ਚਲਿਏ, ਜੈ ਕਰੀਏ, ਚਲੋ ਆ ਜਾਓ। ਜੁੱਤੀਆਂ ਚੱਪਲਾਂ ਅਸੀਂ ਵਿੱਚ ਲਾ ਲਈਆਂ ਤੇ ਕਿਉਂਕਿ ਬਾਹਰ ਵੀ ਲਾਣੀਆਂ ਸੀਗੀਆਂ, ਉੱਥੇ ਵੀ ਰੱਖਣੀਆਂ, ਸੋ ਆਪਾਂ ਇੱਥੇ ਹੀ। ਚਲੋ ਚਲੀਏ, ਆ ਜਾਓ। ਮਾਇਰਾ, ਮਾਇਰਾ ਉਹਦੇ।
ਮਾਇਰਾ ਉੱਠ ਗਈ ਹੈ ਤੇ ਹੁਣ ਅਸੀਂ ਅੰਦਰ ਚੱਲਦੇ ਹਾਂ, ਫਿਰ ਤੁਹਾਨੂੰ ਦਿਖਾਉਂਦੇ ਹਾਂ। ਉਹ ਆ ਜਾ ਭਰਾਵਾ, ਅੱਗੇ ਤੁਰਿਆ।
ਹਾਂਜੀ।
ਆ ਇਹ ਵੀ ਕਹਿ ਰਿਹਾ ਵੀ ਹਰ ਵਾਰ ਕਹਿੰਦਾ ਮੇਰੀ ਵੀਡੀਓ ਨਹੀਂ ਮੇਰੀ ਕਰੀ ਜਾਂਦੇ।
ਮੈਨੂੰ ਹਰ ਵਾਰੀ ਛੱਡ ਜਾਂਦੇ ਆ ਇਹ। ਹਾਂ।
ਹੌਲੀ ਤੋਰ, ਵੀਡੀਓ ਤਾਂ ਹੀ ਆਣੀ। ਤੇ ਮੈਂ ਕਿਹਾ ਪ੍ਰੋਪਰ ਇਹਦੀ ਵੀਡੀਓ ਲਿਆ ਦਈਏ ਪੂਰੀ। ਇੱਧਰਲੀ ਸਾਈਡ ਵਾਸ਼ਰੂਮ ਹੈਗੇ ਆ, ਜਿੱਥੇ ਅਸੀਂ ਐਂਟਰ ਕਰਦੇ ਉਹਦੇ ਨਾਲ ਵੀ ਵਾਸ਼ਰੂਮ ਹੈਗੇ ਆ। ਸਫਾਈ ਚੈੱਕ ਕਰ ਸਕਦੇ, ਬੜਾ ਹੀ ਕਲੀਨ ਹੈਗਾ, ਸਾਫ ਸੁਥਰਾ। ਦਰਖਤ ਵਗੈਰਾ ਲਗਾਏ ਹੋਏ ਪ੍ਰੋਪਰ। ਪਾਣੀ ਪੀਣ ਦੇ ਲਈ ਬੜੀ ਸਫਾਈ ਹੈਗੀ ਇੱਥੇ।
ਤੁਸੀਂ ਵਿਊ ਚੈੱਕ ਕਰ ਸਕਦੇ, ਕਿੰਨਾ ਸੋਹਣਾ ਵਿਊ ਆ ਰਿਹਾ ਇੱਥੇ ਦਾ।
ਇੱਥੇ ਦੇ ਸਾਰੇ ਪਾਸੇ ਖਿਡੌਣੀਆਂ ਦੀ ਦੁਕਾਨਾਂ, ਪ੍ਰਸ਼ਾਦ ਸਾਰੇ ਪਾਸੇ ਇੱਥੇ ਤੁਹਾਨੂੰ ਮਿਲ ਜਾਊਗਾ। ਇੱਧਰਲੀ ਸਾਈਡ ਪ੍ਰਸ਼ਾਦ ਹੈਗਾ ਆ। ਸਾਰੇ ਪਾਸੇ ਖਿਡੌਣਿਆਂ ਦੀਆਂ ਤੇ ਪ੍ਰਸ਼ਾਦ ਦੀਆਂ ਦੁਕਾਨਾਂ ਲੱਗੀਆਂ ਹੋਈਆਂ। ਅਸੀਂ ਪ੍ਰਸ਼ਾਦ ਕਪਲ ਨੇ ਲੈ ਲਿਆ ਹੈਗਾ ਆ। ਮਾਇਰਾ ਦੇ ਰੁਮਾਲ ਬਣਦੇ ਵੀ ਇੱਥੋਂ ਅਸੀਂ 50 ਰੁਪਏ ਦਾ ਲਿਆ ਹੈਗਾ, 100 ਰੁਪਏ ਦਾ ਪ੍ਰਸ਼ਾਦ ਤੇ 50 ਰੁਪਏ ਦਾ ਰੁਮਾਲ। ਮਾਇਰਾ ਜੈ ਕਰਨੀ ਆ, ਸੰਗ ਦੀ ਪਈ ਆ ਇਹ। ਗੁਰਪ੍ਰੀਤ ਚੌਧਰੀ ਦੁਖੀ ਹੋ ਕੇ ਪਤਾ ਨਹੀਂ ਕਿੱਧਰ ਘੁੰਮੀ ਜਾਂਦਾ।
ਧੰਨ ਧੰਨ ਸ਼੍ਰੀ ਨਾਵ ਕੰਵਰ ਰਾਜਾ ਸਾਹਿਬ ਜੀ ਦਾ ਐਂਟਰੀ ਗੇਟ ਹੈਗਾ ਇਹ।
ਕਾਫੀ ਰਸ਼ ਹੈਗਾ ਇੱਥੇ। ਇੱਧਰਲੀ ਸਾਈਡ ਤੁਸੀਂ ਚੈੱਕ ਕਰ ਸਕਦੇ ਰਾਜਾ ਸਾਹਿਬ ਜੀ ਦਾ। ਇੱਧਰਲੀ ਸਾਈਡ ਗੁਰਦੁਆਰਾ ਹੈਗਾ। ਅਗਰ ਤੁਹਾਡੇ ਤੋਂ ਬੱਚੇ ਪੈਸੇ, ਅਗਰ ਖੁੱਲੀਆਂ ਪਰਚੀਆਂ ਲੈਣੀਆਂ ਤਾਂ ਤੁਸੀਂ ਇੱਥੋਂ ਲੈ ਸਕਦੇ ਆ।
ਇੱਧਰ ਪੁੱਛ ਗਿੱਛ ਦਫ਼ਤਰ ਬਣਿਆ ਹੋਇਆ ਹੈ। ਜਦੋਂ ਅਸੀਂ ਥੋੜ੍ਹਾ ਅੱਗੇ ਵੱਧਦੇ ਹਾਂ ਤਾਂ ਇਹਦੇ ਸੱਜੇ ਹੱਥ ਲਗਾਤਾਰ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਚਾਰ ਹੁੰਦਾ ਹੈ ਤੇ ਉਹਦੇ ਖੱਬੇ ਹੱਥ ਜਦੋਂ ਅਸੀਂ ਜਾਂਦੇ ਹਾਂ ਤਾਂ ਉਹ ਰਾਜਾ ਸਾਹਿਬ ਜੀ ਨੂੰ ਜਾਂਦਾ ਹੈ ਤੇ ਸੱਜੇ ਹੱਥ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਇੱਧਰ ਲਗਾਤਾਰ ਅੰਦਰਲੀ ਸਾਈਡ ਪ੍ਰਚਾਰ ਹੁੰਦਾ, ਲੇਕਿਨ ਅੱਜ ਵੀਰਵਾਰ ਹੈਗਾ ਤਾਂ ਸਾਰੇ ਪਾਸੇ।
ਅਸੀਂ ਵੀ ਹੁਣ ਮੱਥਾ ਟੇਕ ਲਈਏ।
ਇੱਥੇ ਸਾਨੂੰ ਪਤਾ ਨਹੀਂ ਸੀ ਵੀਡੀਓ ਬਣਾਉਣ ਦਿੰਦੇ ਕਿ ਨਹੀਂ ਬਣਾਉਣ ਦਿੰਦੇ, ਲੇਕਿਨ ਫਿਰ ਵੀ ਅਸੀਂ ਕੋਸ਼ਿਸ਼ ਕੀਤੀ ਆ ਜਿੰਨੀ ਵੀ ਬਣਾ ਸਕੀਏ, ਕਿਉਂਕਿ ਆਪਾਂ ਚੈੱਕ ਕਰਦੇ ਪਏ ਸੀ ਕਿਤੇ ਇਹ ਨਾ ਪਰਮਿਸ਼ਨ ਲਏ ਉਹਨਾਂ ਨੇ ਅਲਾਓ ਨਾ ਕੀਤਾ ਹੋਵੇ।
ਇੱਥੇ ਪਤਾ ਨਹੀਂ ਵੀਡੀਓ ਬਣਾਉਣ ਦਿੰਦੇ ਕਿ ਨਹੀਂ।
ਫਿਰ ਵੀ ਆਪਾਂ ਥੋੜ੍ਹੀ ਬਹੁਤੀ ਬਣਾਈ ਹੋਈ ਆ, ਤੁਸੀਂ ਚੈੱਕ ਕਰ ਸਕਦੇ ਆ। ਪੂਰੇ ਆਪਾਂ ਚਾਰੋਂ ਦਿਸ਼ਾਵਾਂ ਦੀ ਬਣਾਈ ਹੋਈ ਹੈ ਇੱਥੋਂ।
ਮਮਾ ਆ ਗਿਆ ਪੁੱਤ, ਆ ਗਿਆ ਮਮਾ ਆ ਗਿਆ। ਹਾਂ, ਪ੍ਰਸ਼ਾਦ ਲੈਣਾ ਹੈ। ਮਮਾ ਆ ਗਿਆ।
ਦਬਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਜਾਂ ਵੱਡੇ ਵੱਡੇ ਵਾਰ ਜਿਹੜੇ ਕਿ ਖਰੀਦਣ ਦੀ ਕੋਸ਼ਿਸ਼ ਕੀਤੀ ਗਈ ਹੈ, ਤੇ ਸੂਰਬੀਰ ਯੋਧਿਆਂ ਦੇ ਮੂੰਹੋਂ ਸਿਰਫ ਇੱਕੋ ਹੀ ਆਵਾਜ਼ ਆਈ ਹੈ, ਉਹ ਵੀ ਉਹ ਹੋਰ ਹੋਣਗੇ, ਉਹ ਵੀ ਉਹ ਹੋਰ ਹੋਣਗੇ ਜੋ ਝੁਕ ਜਾਂਦੇ, ਤੇਰੀ ਸਿਫਤ ਹਾਕਮਾਂ ਲਿਖ ਜਾਂਦੇ, ਮੈਂ ਤੇਰੇ ਥੱਲੇ ਟਾਟਾ ਵਾਂਗੂ ਵਾਂਗੂ ਜਿਹੜੇ ਵਿਛ ਜਾਂਦੇ ਵੇ ਜੱਫੀ ਪੱਥਰ ਤੇ ਲਕੀਰ ਜਿਹੀ।
ਜਿਹੜਾ ਅਸੀਂ ਬਾਹਰੋਂ ਤੇਲ ਲੈਂਦੇ ਆ, ਉਹ ਇੱਥੇ ਪਾਉਂਦੇ ਆ। ਆ ਲੈ, ਇੱਧਰ ਆ ਜਾ। ਹੁਣ ਅਸੀਂ ਜਾ ਰਹੇ ਹਾਂ ਪ੍ਰਕਾਸ਼ ਸਥਾਨ ਸ਼੍ਰੀ ਅਖੰਡ ਪਾਠ ਸਾਹਿਬ, ਜਿੱਥੇ 24 ਘੰਟੇ ਪਾਠ ਕੰਟੀਨਿਊ ਚੱਲਦਾ ਹੈਗਾ ਆ। ਤੇ ਹੁਣ ਅਸੀਂ ਅੰਦਰ ਜਾ ਕੇ ਤੁਹਾਨੂੰ ਦਿਖਾਉਂਦੇ ਆ। ਇੱਥੇ ਬੜੀ ਹੀ ਮਨ ਨੂੰ ਸ਼ਾਂਤੀ ਮਿਲਦੀ ਆ। ਅੰਦਰ ਜਾ ਕੇ ਤੁਸੀਂ ਇੱਕ ਅਲੱਗ ਹੀ ਨਜ਼ਾਰਾ ਹੈਗਾ ਆ। ਜੇ ਉਹ ਵੀਡੀਓ ਬਣਾਉਣ ਦੇਣਗੇ ਤਾਂ ਆਪਾਂ ਤੁਹਾਨੂੰ ਜ਼ਰੂਰ ਦਿਖਾਉਣਗੇ। ਅੰਦਰ ਵੈਸੇ ਲਿਖਿਆ ਹੋਇਆ ਵੀ video is not allowed, so ਦੇਖਦੇ ਹਾਂ। ਵਾਇਰਸ ਸਾਡੀ
ਸਫਾਈ ਤੁਸੀਂ ਦੇਖ ਸਕਦੇ ਹੋ, ਸਫਾਈ। ਅੱਜ ਬੰਦ ਹੈਗਾ, ਵੀਰਵਾਰ ਨੂੰ ਕਹਿੰਦੇ ਇੱਥੇ ਇਹ ਬੰਦ ਹੁੰਦਾ ਹੈ, ਤੇ ਕਿਉਂਕਿ ਵੀਰਵਾਰ ਨੂੰ ਇੱਥੇ ਮੇਲਾ ਹੁੰਦਾ ਹੈ ਤਾਂ ਕਰਕੇ ਬੰਦ ਕਰ ਦਿੰਦੇ ਆ। ਤੇ ਦੂਸਰੀ ਸਾਈਡ ਰਾਜਾ ਸਾਹਿਬ ਹੈਗੇ, ਇੱਧਰਲੀ ਸਾਈਡ ਅਖੰਡ ਪਾਠ ਜਿੱਥੇ ਹੁੰਦਾ ਉਹ ਵਾਲੀ ਜਗ੍ਹਾ ਹੈਗੀ ਆ। ਵਿਊ ਤੁਸੀਂ ਚੈੱਕ ਕਰਦੇ ਕਿੰਨਾ ਸੋਹਣਾ ਹੈਗਾ ਆ। ਇੱਥੇ ਆ ਕੇ ਮਨ ਨੂੰ ਬੜੀ ਸ਼ਾਂਤੀ ਮਿਲਦੀ ਹੈ। ਅੱਜ ਤਾਂ ਬੰਦ ਸੀ, ਨਹੀਂ ਤਾਂ ਤੁਹਾਨੂੰ ਉਹ ਵੀ ਦਿਖਾਉਣਾ ਸੀਗਾ। ਅਗਰ ਕੋਈ ਬੰਦਾ ਦੁਖੀ ਹੋਵੇ ਤਾਂ ਇੱਥੇ ਪਹੁੰਚ ਜਾਵੇ ਬਸ। ਹੁਣ ਅਸੀਂ ਲੰਗਰ ਖਾਣ ਜਾ ਰਹੇ ਹਾਂ। ਇਹ ਇਹਨਾਂ ਦਾ ਨਵਾਂ ਲੰਗਰ ਹਾਲ ਹੈਗਾ। ਪਹਿਲਾਂ ਅੰਦਰਲੀ ਸਾਈਡ ਪੁਰਾਣਾ ਹਾਲ ਹੁੰਦਾ ਸੀਗਾ, ਲੇਕਿਨ ਹੁਣ ਨਵਾਂ ਲੰਗਰ ਹਾਲ ਬਣਾਇਆ, ਕਾਫੀ ਖੁੱਲ੍ਹਾ ਹੈਗਾ ਤੇ ਉੱਪਰ ਕਾਫੀ ਵੱਡੇ ਵੱਡੇ ਪੱਖੇ ਲਗਾਏ ਹੋਏ ਆ, ਤੁਸੀਂ ਚੈੱਕ ਕਰ ਸਕਦੇ ਆ। ਤੇ ਬੜੀ ਹੀ ਸਾਫ਼ ਸਫਾਈ ਹੈਗੀ ਹੈ। ਹਾਲ ਤੁਸੀਂ ਚੈੱਕ ਕਰ ਸਕਦੇ, ਪੱਖੇ ਦੇਖ ਸਕਦੇ ਕਿੱਡੇ ਵੱਡੇ ਵੱਡੇ ਲਗਾਏ ਹੋਏ ਆ। ਇਹਦੇ ਵਿੱਚ ਇਹ ਵੀ ਚੀਜ਼ ਹੈਗੀ ਹੈ ਕਿ ਬਜ਼ੁਰਗਾਂ ਦੇ ਲਈ ਸਾਈਡ ਤੇ ਇਹਨਾਂ ਨੇ ਬੈਠ ਕੇ ਖਾਣਾ ਖਾਣ ਦੇ ਲਈ ਵੀ ਹੈਗਾ, ਜਿੱਦਾਂ ਮਤਲਬ ਚੇਅਰ ਵਗੈਰਾ ਤੇ ਬੈਠ ਕੇ ਖਾ ਸਕਦੇ ਆ। ਫਿਰ ਅਸੀਂ ਖਾਧਾ ਸੀਗਾ ਦਾਲ ਤੇ ਫੁਲਕਾ, ਮਟਰਾਂ ਦੀ ਦਾਲ ਸੀਗੀ, ਦਾਲ ਤੇ ਸਿੰਪਲ ਦਾਲ ਸੀਗੀ।
ਲੰਗਰ ਅਸੀਂ ਖਾ ਲਿਆ ਜੀ, ਲੰਗਰ ਬੜਾ ਟੇਸਟੀ ਸੀਗਾ ਤੇ ਢਿੱਡ ਸਾਡਾ ਭਰ ਗਿਆ। ਵਾਹਿਗੁਰੂ ਮਿਹਰ ਕਰੇ ਸਾਰਿਆਂ ਤੇ।
ਮੇਰੇ ਤੇ ਜ਼ਿਆਦਾ, ਮੇਰੇ ਤੇ ਜ਼ਿਆਦਾ।
ਹੁਣ ਅਸੀਂ ਚੱਲੇ ਆਂ ਚਾਹ ਪੀਣ ਤੇ ਚਾਹ ਪੀ ਕੇ ਤੁਹਾਨੂੰ ਚਾਹ ਦਾ ਵੀ ਸਵਾਦ ਦੱਸਦੇ ਆਂ। ਚਾਹ ਇੱਧਰਲੀ ਸਾਈਡ ਆ, ਚਲੋ ਆ ਜਾਓ ਫਿਰ। ਰਾਜਾ ਸਾਹਿਬ ਆ ਕੇ ਮਨ ਨੂੰ ਬੜੀ ਸ਼ਾਂਤੀ ਮਿਲਦੀ ਹੈ। ਜੇ ਕੋਈ ਨਹੀਂ ਵਿਜ਼ਿਟ ਕੀਤਾ ਤਾਂ ਇੱਥੇ ਆ ਜਾਓ, ਵਿਜ਼ਿਟ ਕਰੋ ਜ਼ਰੂਰ। ਤੇ ਤੁਸੀਂ ਵੀ ਦੇਖੋ ਇੱਥੇ ਦਾ। ਆਹ ਸਾਡਾ ਸੇਵਾਦਾਰ ਸਾਡੇ, ਅਸੀਂ ਚਾਹ ਪੀ ਰਹੇ ਹਾਂ ਤੇ ਕਹਿੰਦੇ ਜਲਦੀ ਜਲਦੀ ਪੀਓ ਚਾਹ ਤੇ ਮੈਂ ਬਰਤਨ ਰੱਖਾਂ। ਪਰਮਾਤਮਾ ਇਹਨੂੰ ਚਾਰ ਨਿਆਣੇ ਦੇਣ। ਚਲੋ ਕੁਦਰਤ ਵੱਲੋਂ ਹਲੇ ਵਿਆਹ ਨਹੀਂ ਹੋਇਆ, ਪਰਮਾਤਮਾ ਵਿਆਹ ਵੀ ਜਲਦੀ ਕਰੂਗਾ ਇਹਦਾ, ਇਹ ਦੇਖੂਗਾ।
ਏਦਾਂ ਪਾਉਣੀ, ਏਦਾਂ ਪਾਉਣੀ, ਏਦਾਂ ਇੱਧਰੋਂ ਏਦਾਂ। ਬਹੁਤ ਸਟਾਈਲ ਹੈ ਚੱਲਿਆ।
ਆਹ ਸਾਡਾ ਸੇਵਾਦਾਰ ਕਪਿਲ ਬਾਗਾ ਹੁਸ਼ਿਆਰਪੁਰ ਤੋਂ ਆਏ ਹੋਏ ਨੇ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਨਾਲ ਇਹਨਾਂ ਦੇ
ਇਹਨਾਂ ਨੂੰ ਗੂਗਲ ਪੇ ਕਰਨਾ, ਨੰਬਰ ਨੋਟ ਕਰ ਲਓ।
ਹੈਗਾ ਗਰੀਬ ਹੀ ਹੈ ਸਾਡਾ, ਪਰ ਸੇਵਾਦਾਰ ਵਧੀਆ ਹੈ। ਹੁਣ ਅਸੀਂ ਚੱਲੇ ਆ ਘਰਾਂ ਨੂੰ ਤੇ ਫੇਰ ਆਵਾਂਗੇ। ਪਰਮਾਤਮਾ ਭਲੀ ਕਰੇ। ਮਾਇਰਾ ਕਹਿੰਦੀ ਮੈਂ ਤੁਰ ਕੇ ਜਾਣਾ ਆ, ਕਹਿੰਦੀ ਮੈਨੂੰ ਨਾ ਚੱਕੋ ਨਾ, ਬਸ ਮੈਂ ਪੈਦਲ ਜਾਣਾ ਤੁਰ ਕੇ। ਮੈਂ ਕਿਹਾ ਚਲੋ ਆ ਜਾਓ ਫਿਰ। ਅੱਜ ਇਹ ਵਾਲਾ ਗੁਰਦੁਆਰਾ ਵੀ ਬੰਦ ਸੀਗਾ, ਕਿਉਂਕਿ ਅੱਜ ਵੀਰਵਾਰ ਕਰਕੇ ਸ਼ਾਇਦ ਬੰਦ ਹੁੰਦਾ ਆ, ਜੋ ਅੰਦਰ ਗੁਰਦੁਆਰਾ ਸੀ। ਅਸੀਂ ਲੰਗਰ ਵੀ ਖਾ ਲਿਆ, ਚਾਹ ਵੀ ਪੀ ਲਈ, ਮੱਥਾ ਵੀ ਟੇਕ ਲਿਆ। ਹੁਣ ਬੱਚਿਆਂ ਦੀ ਵਾਰੀ ਹੈਗੀ ਆ, ਬੱਚਿਆਂ ਨੂੰ ਖਿਡੌਣੇ ਲੈ ਦਈਏ। ਅੰਕਲ ਜੀ ਸਾਫ਼ ਸਫਾਈ ਕਰਦੇ ਹੋਏ। ਬਹੁਤ ਸਾਰੇ ਖਿਡੌਣੇ ਹੈਗੇ ਬੱਚਿਆਂ ਦੇ ਲਈ। ਇੱਧਰ ਪੂਰੀ ਲਾਈਨ ਦੇ ਵਿੱਚ ਖਿਡੌਣੇ ਹੀ ਖਿਡੌਣੇ ਹੈਗੇ ਬੱਚਿਆਂ ਦੇ। ਬਾਕੀ ਘਰ ਦਾ ਸਮਾਨ ਲੈਣ ਦੇ ਲਈ ਵੀ, ਜਿੱਦਾਂ ਕੋਈ ਕੱਪੜੇ ਵਗੈਰਾ, ਕੁਛ ਰੁਮਾਲ ਵਗੈਰਾ, ਸਾਰਾ ਕੁਛ ਹੈਗਾ ਹੈ। ਇੱਧਰਲੀ ਸਾਈਡ ਪ੍ਰਸ਼ਾਦ ਵਗੈਰਾ, ਇੱਧਰ ਗੁਰਪ੍ਰੀਤ ਚੌਧਰੀ ਵਗੈਰਾ, ਇੱਧਰ ਖਿਡੌਣੇ ਵਗੈਰਾ, ਇੱਧਰ ਮਾਇਰਾ। 20 ਰੁਪਈਏ ਦੇਣਾ।
ਬਾਏ ਬਾਏ ਕਰ ਦੋ।
ਭਾਜੀ ਚੰਗਾ, ਆਪਾਂ ਚੱਲੇ ਆ, ਆੜਦਾ ਨਹੀਂ ਹੈਗਾ। ਬਾਏ।
ਹੁਣ ਅਸੀਂ ਦਰਸ਼ਨ ਕਰ ਲਏ ਆ ਤੇ ਹੁਣ ਚੱਲੇ ਅਸੀਂ ਘਰਾਂ ਨੂੰ। ਤੇ ਮਾਇਰਾ ਨੇ ਆਪਣੇ ਲਈ ਖਿਡੌਣੇ ਖਰੀਦ ਲਏ ਆ ਤੇ ਗੁਰਪ੍ਰੀਤ ਨੇ ਗੱਡੀ ਸਟਾਰਟ ਕਰ ਲਈ। ਗਰਮ ਬਹੁਤ ਹੋਈ ਪਈ ਆ, ਉਹ ਲੜੀ ਜਾਂਦੇ ਆਪਸ 'ਚ। ਤੇ ਬਾਕੀ ਚਲੋ ਫੇਰ ਮਿਲਦੇ ਆ ਅਗਲੇ ਬਲੌਗ 'ਚ। ਅੱਜ ਦੇ ਲਈ ਇੰਨਾ ਹੀ, ਧੰਨਵਾਦ ਜੀ, ਸਤਿ ਸ੍ਰੀ ਅਕਾਲ। ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਤੇ ਸ਼ੇਅਰ ਜ਼ਰੂਰ ਕਰਿਓ।